ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਤੁਹਾਨੂੰ ਲੈ ਚੱਲੀਏ ਛੱਤਬੀੜ ਚਿੜੀਆਘਰ ਵਿੱਚ, ਜਿਹੜਾ ਕਿ ਚੰਡੀਗੜ੍ਹ ਤੋਂ 25-26 ਕਿਲੋਮੀਟਰ ਦੀ ਦੂਰੀ 'ਤੇ ਪਟਿਆਲਾ ਰੋਡ 'ਤੇ ਸਥਿਤ ਹੈ। ਇੱਥੇ ਬੜਾ ਹੀ ਕੁਦਰਤੀ ਮਾਹੌਲ ਹੈ ਔਰ ਰੁੱਖਾਂ ਦੇ ਨਾਲ ਭਰਿਆ ਹੋਇਆ ਚਿੜੀਆਘਰ ਹੈ, ਜਿੱਥੇ ਕਿ ਜੀਵ ਜੰਤੂ ਜਿਹੜੇ ਬੜੇ ਕੁਦਰਤੀ ਮਾਹੌਲ ਦੇ ਵਿੱਚ ਰਹਿੰਦੇ ਆ ਔਰ ਬੜਾ ਹੀ ਸੋਹਣਾ, ਵਾਰ-ਵਾਰ ਦੇਖਣ ਨੂੰ ਮਨ ਕਰਦਾ। ਮੈਂ ਇਹਨੂੰ ਤੀਜੀ ਵਾਰ ਦੇਖਣ ਆਈ ਅੱਜ ਅਤੇ ਸਾਡਾ ਮਨ ਸੀ ਕਿ ਬੱਚਿਆਂ ਨੂੰ ਦਿਖਾਈਏ। ਪਹਿਲਾਂ ਬੱਚੇ ਜਦੋਂ ਛੋਟੇ ਸੀ ਉਦੋਂ ਅਸੀਂ ਆਏ ਸੀ, ਹੁਣ ਥੋੜ੍ਹੇ ਵੱਡੇ ਹੋ ਗਏ, ਹੁਣ ਨੂੰ ਯਾਦ ਵੀ ਰਹੂਗਾ ਕਿ ਹਾਂ ਜਿਹੜਾ ਚਿੜੀਆ ਘਰ ਉਹ ਕਿਸ ਤਰ੍ਹਾਂ ਦਾ ਹੈ। ਅਤੇ ਤੁਸੀਂ ਮਾਹੌਲ ਦੇਖੋ ਆਸੇ ਪਾਸੇ ਕਿੰਨਾ ਸੋਹਣਾ, ਰੁੱਖ ਆ ਵੱਡੇ ਵੱਡੇ, ਇੱਕ ਜੰਗਲ ਹੈ ਪੂਰਾ। ਜੰਗਲ ਦੇ ਵਿੱਚ ਜਿਹੜੇ ਜਾਨਵਰ ਪੰਛੀ ਰਹਿੰਦੇ ਆ ਅਨੇਕਾਂ ਕਿਸਮ ਦੇ। ਅਸੀਂ ਆਪਣਾ ਜਿਹੜਾ ਵਾਟਰ ਬੋਟਲਸ ਆ ਉਹ ਮੈਟਲ ਦੀਆਂ ਉਹ ਭਰ ਲਈਆਂ ਪਾਣੀ ਨਾਲ, ਪਲਾਸਟਿਕ ਬੋਟਲ ਅਸੀਂ ਆਪਣੀ ਗੱਡੀ ਦੇ ਵਿੱਚ ਰੱਖਤੀਆਂ। ਪਾਣੀ ਅਸੀਂ ਕੁਛ ਪੀ ਲਿਆ, ਕੁਛ ਨਾਲ ਲੈ ਲਿਆ ਅਤੇ ਹੁਣ ਅਸੀਂ ਆਪਣਾ ਗੱਡੀ ਨੂੰ ਪਾਰਕ ਕਰਕੇ ਅਤੇ ਚੱਲੇ ਹਾਂ ਚਿੜੀਆ ਘਰ ਦੇਖਣ ਵਾਸਤੇ। ਪਾਰਕਿੰਗ ਲਈ ਬੜੀ ਖੁੱਲ੍ਹੀ ਜਗ੍ਹਾ, ਬੜੇ ਵੱਡੇ ਰੁੱਖ ਹੈ, ਵੇਲਾਂ ਚੜ੍ਹੀਆਂ ਹੋਈਆਂ ਰੁੱਖਾਂ 'ਤੇ, ਬੜਾ ਹੀ ਸੋਹਣਾ ਇੱਕ ਜੰਗਲ ਟਾਈਪ ਜਗ੍ਹਾ, ਬਹੁਤ ਹੀ ਪਿਆਰੀ। ਬੱਚੇ ਬਹੁਤ ਖੁਸ਼ ਹੈ। ਸਭ ਤੋਂ ਪਹਿਲਾਂ ਅਸੀਂ ਜਦੋਂ ਐਂਟਰ ਕਰਾਂਗੇ ਤਾਂ ਟਿਕਟਸ ਸਾਨੂੰ ਲੈਣੀਆਂ ਪੈਂਦੀਆਂ, ਟਿਕਟਸ ਲਵਾਂਗੇ ਅਤੇ ਫਿਰ ਅਸੀਂ ਅੱਗੇ ਜਿਹੜਾ ਜੀਵ ਜੰਤੂਆਂ ਨੂੰ ਦੇਖਣ ਲਈ ਜਾਵਾਂਗੇ।
Oral histories, and even broken door frames and empty utensils.
ਆਓ ਜੀ, ਐਂਟਰ ਹੋ ਗਏ, ਠੀਕ ਹੈ ਨਾ?
Voices echo in every corner.
ਯਾਰ ਆਹ ਆਉਂਦੇ ਹੀ ਹੁੰਦਾ ਸੀ ਪਹਿਲਾਂ।
ਮੈਂ ਕਿਹੜਾ ਆਇਆ ਪਹਿਲਾਂ।
Through the various galleries is an emotional journey with the sacrifice of our ancestors brought to life.
ਮੈਂ ਆਇਆ, ਪਰ ਮੈਨੂੰ ਜਮਾ ਨਹੀਂ ਯਾਦ।
On it, scribbled messages left behind by those who lost their loved ones to partition.
ਕਿਹੜੀ ਕੰਪਨੀ ਦੇ ਆ?
ਅੱਛਾ ਭੀੜ ਹੋ ਗਈ ਜੀ, ਆਹ ਆ ਗਈ ਛੱਤ ਬੀੜ।
ਅੰਦਰ ਮਿਲਣਗੇ, ਪਰ ਆਪਾਂ ਤੁਰ ਕੇ ਜਾਵਾਂਗੇ।
ਤੇ ਉਹ ਆਟੋ ਤੇ ਜਾਣਾ, ਕਿਤੇ ਵੀ ਉਤਰ ਸਕਦੇ, ਕਿਤੇ ਵੀ ਚੜ੍ਹ ਸਕਦੇ ਜਾਣਾ। ਪਹਿਲਾਂ ਵੇਖ ਲਈਏ, ਆਉਂਦੇ ਕਰ ਲਾਂ।
ਸਭ ਤੋਂ ਪਹਿਲਾਂ ਐਂਟਰ ਕਰਨ ਸਾਰ ਸਾਨੂੰ ਦਿਸਦੇ ਆ ਸਾਰਸ, ਬੱਤਕਾਂ, ਹੰਸ, ਫਲਮਿੰਗੋ। ਬੜੇ ਸੋਹਣੇ ਵੱਖ-ਵੱਖ ਕਿਸਮ ਦੇ ਇੱਥੇ ਬੱਤਕਾਂ ਹੈਗੀਆਂ ਔਰ ਬੜਾ ਹੀ ਉਹ ਸੋਹਣਾ ਸੰਗੀਤਮਈ ਸ਼ੋਰ ਜਿਹੜਾ ਆਪਣੀਆਂ ਆਵਾਜ਼ਾਂ ਦਾ ਪੈਦਾ ਕਰਦੇ ਆ, ਜਿਨ੍ਹਾਂ ਨੂੰ ਸੁਣ ਕੇ ਬੜਾ ਆਨੰਦ ਆਉਂਦਾ। ਇਹ ਆ ਗਏ ਸਾਡੇ ਐਨਸੈਸਟਰਸ, ਸਾਡੇ ਪੂਰਵਜ, ਜੋ ਕਿ ਬੜੇ ਸ਼ਰਾਰਤੀ ਹੈ। ਇੱਕ ਥਾਂ 'ਤੇ ਟਿਕ ਕੇ ਕਦੇ ਨਹੀਂ ਬੈਠਦੇ, ਕਦੇ ਵੀ ਨਹੀਂ। ਆਹ ਦੇਖੋ, ਇਹਨਾਂ ਨੇ ਹੁਣ ਇੱਧਰੋਂ ਉੱਧਰ, ਇੱਧਰੋਂ ਇੱਧਰ ਚੱਲ ਪੈਣਾ ਅਤੇ ਉਹ ਲੈ ਰਿਹਾ ਝੂਟੇ। ਉਹ ਦੇਖੋ ਕਿਵੇਂ ਪੁੱਠਾ ਲਟਕਿਆ ਹੋਇਆ। ਇਹਨਾਂ ਦੇ ਹਰ ਇੱਕ ਜਿਹੜਾ ਜੀਵ ਹੈ ਜਾਂ ਪੰਛੀ ਹੈ, ਉਹਦੇ ਨਾਲ ਉਹਦੀ ਜਾਣਕਾਰੀ ਦਿੱਤੀ ਗਈ ਹੈ, ਉਹਦੀ ਕਿਹੜੀ ਸਪੀਸੀ ਹੈ, ਕੀ ਉਹਦਾ ਨੇਮ ਹੈ, ਕੀ ਉਹਦਾ ਸਾਇੰਟੀਫਿਕ ਨੇਮ ਹੈ, ਕਿੰਨੀ ਉਹਦੀ ਉਮਰ ਹੈ, ਕੀ ਕੀ ਖਾਂਦੇ ਹੈ, ਇਹ ਸਭ ਕੁਝ ਦੱਸਿਆ ਗਿਆ। ਉਹ ਦੇਖੋ ਕਿਵੇਂ ਸਾਨੂੰ ਡਰਾ ਰਿਹਾ। ਵੱਡੇ ਵੱਡੇ ਰੁੱਖ ਮਾਹੌਲ ਨੂੰ ਬਹੁਤ ਸੋਹਣਾ ਬਣਾ ਦਿੰਦੇ ਆ। ਦੇਖੋ ਤੁਸੀਂ, ਜਿਵੇਂ ਅਸੀਂ ਜੰਗਲ ਦੇ ਵਿੱਚ ਜਾ ਰਹੇ ਹੁੰਦੇ ਹਾਂ। ਅਤੇ ਇਹ ਹੈ ਰੋਚ ਹਿਰਨ ਦੀ ਕਿਸਮ ਹੈ, ਨੀਲ ਗਾਏ ਵੀ ਕਹਿ ਦਿੰਦੇ ਇਹਨੂੰ। ਇਹ ਜੰਗਲ ਦਾ ਰਾਜਾ ਸੁੱਤਾ ਪਿਆ, ਦੇਖੋ ਬੜੇ ਆਰਾਮ ਨਾਲ ਸੌਂ ਰਿਹਾ, ਕਿਉਂਕਿ ਆਪਣੇ ਜੀਵਨ ਦਾ ਅੱਧੇ ਤੋਂ ਵੱਧ ਦਾ ਸਮਾਂ ਜਿਹੜੀਆਂ ਬਿੱਲੀਆਂ ਜਾਂ ਸ਼ੇਰ ਹੈ, ਇਹ ਸੌਂ ਕੇ ਕੱਢਦੇ ਹੈ। ਅਤੇ ਇੱਕ ਉਹ ਬੈਠਾ ਜਾਗਦਾ ਹੋਇਆ, ਇੱਧਰ ਬੈਠਾ ਹੋਇਆ। ਆਹ ਦੇਖੋ ਤੁਸੀਂ ਪੇੜ ਦੇ ਨਾਲ। ਇਹ ਹੈਗੇ ਹੈ ਬਾਘ, ਧਾਰੀਆਂ ਵਾਲਾ ਸ਼ੇਰ, ਟਾਈਗਰ। ਉਸ ਤੋਂ ਥੋੜ੍ਹੇ ਅੱਗੇ ਜਾਵਾਂਗੇ ਤਾਂ ਸਾਨੂੰ ਮਿਲਣਗੇ ਹਿੱਪੋ, ਜਿਹਨੂੰ ਅਸੀਂ ਪੰਜਾਬੀ ਵਿੱਚ ਦਰਿਆਈ ਘੋੜੇ ਵੀ ਕਹਿੰਦੇ ਹਾਂ। ਇਹ ਦੇਖੋ ਦਰਿਆਈ ਘੋੜੇ ਆ। ਇਹਨਾਂ ਦੇ ਵੱਖਰੇ ਵੱਖਰੇ ਜਿਹੜੇ ਹੈਗੇ ਆ ਪੂਲ ਬਣੇ ਹੋਏ ਆ ਇਹਨਾਂ ਦੇ ਰਹਿਣ ਵਾਸਤੇ, ਵਿੱਚ ਰੁੱਖ ਲੱਗੇ ਹੋਏ ਆ, ਪਾਣੀ ਹੈ। ਇਹਦੀ ਵੀ ਪੂਰੀ ਦੇਖੋ ਤੁਸੀਂ ਜਾਣਕਾਰੀ ਦਿੱਤੀ ਹੋਈ ਹੈ। ਅਤੇ ਅਗਲਾ ਤੁਹਾਨੂੰ ਪਾਰਟ ਮੈਂ ਦਿਖਾਵਾਂਗੀ, ਨੈਕਸਟ ਵੀਡੀਓ ਵਿੱਚ ਦਿਖਾਵਾਂਗੀ, ਦੇਖਦੇ ਰਹਿਣਾ।